ਮੈਡਮ ਸੋਨੀਆ ਗਾਂਧੀ ਜੀ ਦਾ, ਖੜਗੇ ਸਾਹਿਬ ਦਾ, ਰਾਹੁਲ ਜੀ ਦਾ ਔਰ ਦਵਿੰਦਰ ਯਾਦਵ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਟਿਕਟ ਦੇ ਕੇ ਅੰਮ੍ਰਿਤਸਰ ਦੀ ਕਾਂਗਰਸ ਦੇ ਨਾਲ ਨਾਲ ਸਾਰੇ ਅੰਮ੍ਰਿਤਸਰ ਦਾ ਸਿਰ ਉੱਚਾ ਕੀਤਾ ਜੀ, ਸਾਡਾ ਮਾਣ ਰੱਖਿਆ। ਤੀਸਰੀ ਵਾਰੀ ਜਿੱਤਣ ਵਾਲੇ ਕੈਂਡੀਡੇਟ ਨੂੰ ਟਿਕਟ ਦਿੱਤੀ ਕਾਂਗਰਸ ਪਾਰਟੀ ਨੇ। ਅਸੀਂ ਵਿਸ਼ਵਾਸ ਨਾਲ ਕਹਿੰਦੇ ਹਾਂ, ਸਾਰੀ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਔਰ ਆਪਣੇ ਇਸ ਕੈਂਡੀਡੇਟ ਨੂੰ ਤੀਸਰੀ ਵਾਰੀ ਪਾਰਲੀਮੈਂਟ ਦੇ ਵਿੱਚ ਭੇਜੇਗੀ।
ਦੱਤੀ ਸਾਹਿਬ,
ਲੜਾਈ ਨੂੰ ਕਦੀ ਕਮਜ਼ੋਰ ਨਹੀਂ ਲੈਣਾ ਚਾਹੀਦਾ। ਕੋਈ ਸ਼ੱਕ ਨਹੀਂ ਕਿ ਸਸ਼ਕਤ ਦਾਅਵੇਦਾਰ ਔਰ ਸਸ਼ਕਤ ਜਿੱਤਣ ਵਾਲਾ ਸਟਰੋਂਗ ਜਿਹੜਾ ਕੈਂਡੀਡੇਟ ਹੈ, ਇਹਨਾਂ ਚੋਂ ਔਜਲਾ ਸਾਹਿਬ ਇਸ ਕਰਕੇ ਨਜ਼ਰ ਆ ਰਹੇ ਆ ਕਿਉਂਕਿ 5 ਸਾਲ ਇਹ ਵਿਚਰੇ ਨੇ, ਪਾਰਲੀਮੈਂਟ ਦੇ ਵਿੱਚ ਡਟ ਕੇ ਅੰਮ੍ਰਿਤਸਰ ਸ਼ਹਿਰ ਦੀ ਗੱਲ ਚੁੱਕੀ ਹੈ। ਦੇਖੋ, ਮੈਂ ਤਾਂ ਕਹਿੰਦਾ ਕਟਰਾ ਐਕਸਪ੍ਰੈਸ ਹਾਈਵੇ ਜੇ ਗੁਰਜੀਤ ਸਿੰਘ ਔਜਲਾ ਜੀ ਸਟੈਂਡ ਨਾ ਲੈਣ ਤੇ ਜਲੰਧਰ ਤੋਂ ਹੀ, ਨਕੋਦਰ ਤੋਂ ਹੀ ਮੁੜ ਜਾਣਾ ਸੀ।
ਬਿਲਕੁਲ ਸਹੀ ਗੱਲ।
ਔਰ ਏਅਰਪੋਰਟ ਦੀਆਂ ਫਲਾਈਟਾਂ ਵਧੀਆ, ਬਾਰਡਰ ਦੇ ਵਪਾਰ ਦੀ ਗੱਲ ਕੀਤੀ, ਕਿਸਾਨ ਅੰਦੋਲਨ ਦੇ ਵਿੱਚ ਗਏ ਔਰ ਹਰ ਜਗ੍ਹਾ ਤੇ ਜਾ ਕੇ ਇਹਨਾਂ ਨੇ ਅੰਮ੍ਰਿਤਸਰ ਦੇ ਇਸ਼ੂ ਤੇ ਗੱਲ ਕੀਤੀ ਹੈ। ਔਰ ਮੈਂ ਸਮਝਦਾ ਕਿ ਕਈ ਪ੍ਰੋਜੈਕਟ ਵੀ ਲੈ ਕੇ ਆਏ। ਮੈਨੂੰ ਉਮੀਦ ਹੈ ਕਿ ਐਤਕੀਂ 2024 ਦੇ ਵਿੱਚ ਸਰਕਾਰ ਬਣੇਗੀ ਸਾਡੀ ਕਾਂਗਰਸ ਪਾਰਟੀ ਇੰਡੀਆ ਗਵਰਨਮੈਂਟ ਦੀ ਔਰ ਔਜਲਾ ਸਾਹਿਬ ਜਿੱਤ ਕੇ ਇੱਕ ਚੰਗੀ ਪੋਜੀਸ਼ਨ ਤੇ ਜਾਣਗੇ। ਮੈਂ ਪ੍ਰਮਾਤਮਾ ਅੱਗੇ, ਗੁਰੂ ਰਾਮਦਾਸ ਜੀ ਦੇ ਅੱਗੇ ਅਰਦਾਸ ਕਰਦਾ, ਸਾਡੇ ਸਾਰਿਆਂ ਦਾ ਇਹ ਸਿਰ ਉੱਚਾ ਹੋਵੇ ਜੀ।
2022 ਦੇ ਵਿੱਚ ਲੋਕੀ
2 ਸਾਲ ਤੋਂ ਉੱਪਰ ਹੋ ਗਏ ਨੇ, ਸਮਾਂ ਵੀ ਪੂਰਾ ਹੋ ਗਿਆ ਨਾ ਜੀ, ਔਰ ਲੋਕ ਅੱਕੇ ਪਏ, ਸਤੇ ਪਏ ਆ। ਮੈਂ ਜ਼ਿਆਦਾ ਤਾਂ ਨਹੀਂ ਕਹਿੰਦਾ, ਸਭ ਪਾਰਟੀਆਂ ਨੇ ਲੜਾਈਆਂ ਲੜਨੀਆਂ, ਲੜਨੀਆਂ ਚਾਹੀਦੀਆਂ ਵੀ ਆ, ਮੁੱਦਿਆਂ ਤੇ ਲੜਾਂਗੇ ਔਰ ਔਜਲਾ ਸਾਹਿਬ ਆਪਣੀ ਜਿੱਤ ਪ੍ਰਾਪਤ ਕਰਨਗੇ।
ਬਿਲਕੁਲ, ਔਜਲਾ।
ਪਿਛਲੇ 7.5 ਸਾਲ ਤੋਂ ਕਰਦੇ ਆ ਰਹੇ ਹਾਂ। ਇਹ ਕੁਝ ਨਵਾਂ ਨਹੀਂ ਹੈ। ਕਈ ਕੈਂਡੀਡੇਟ 10 ਦਿਨ ਪਹਿਲਾਂ ਆਏ ਹੋਣਗੇ, ਕਈ 20 ਦਿਨ ਤੇ ਕਈ ਵੱਧ ਤੋਂ ਵੱਧ ਮਹੀਨਾ ਪਹਿਲਾਂ। ਸਾਡੀ 7.5 ਸਾਲ ਤੋਂ ਸਾਡੀ ਕੈਂਪੇਨਿੰਗ ਚੱਲ ਰਹੀ ਹੈ। ਸਾਡਾ ਦਿਨ ਬਰ ਦਿਨ 7.5 ਸਾਲ ਤੋਂ ਸਾਡਾ ਸਾਥ ਨਾਲ ਰਿਹਾ ਹੈ। ਸਾਡੇ ਲਈ ਅਸੀਂ ਇੱਕ ਨਾਰਮਲ ਦਿਨ, ਪਰ ਥੋੜੀ ਵੱਧ ਮਿਹਨਤ ਦੇ ਨਾਲ ਅਸੀਂ ਕੈਂਪੇਨਿੰਗ ਨੂੰ ਸਮਝ ਰਹੇ ਹਾਂ। ਦੂਸਰੇ ਕੈਂਡੀਡੇਟਸ ਨਾਮ ਭੁੱਲ ਗਏ ਸੀਗੇ, ਜਿੰਨਾ ਕਿ ਮੈਂ ਸੁਣਿਆ ਹੈ, ਉਹਨਾਂ ਨੂੰ 2019 ਚ ਯਾਦ ਕਰਾਇਆ ਸੀ ਨਾਮ, ਹੁਣ ਦੁਬਾਰਾ ਨਾਮ ਯਾਦ ਕਰਾਵਾਂਗੇ ਇੱਕ ਵਾਰੀ। ਤੇ ਬਾਕੀ ਜਿਹੜੇ ਕੈਂਡੀਡੇਟਸ ਨੇ, ਠੀਕ ਹੈ, ਉਹ ਆਪੋ ਆਪਣੀ ਜਗ੍ਹਾ ਮਿਹਨਤ ਲਾਉਣ, ਉਹ ਆਪਣਾ ਕੰਮ ਦੱਸਣ, ਅਸੀਂ ਆਪਣਾ ਦੱਸਾਂਗੇ। ਤੇ ਮੈਨੂੰ ਲੱਗਦਾ ਹੈ ਕਿ ਸਾਡੇ ਕੰਮ ਤੇ ਐਤਕਾਂ ਫੇਰ ਲੋਕੀ ਮੋਹਰ ਲਾਉਣਗੇ ਤੇ ਐਤਕਾਂ ਫੇਰ ਅਸੀਂ ਹੈਟ੍ਰਿਕ ਆਪਣੀ ਬਣਾਉਣ ਜਾ ਰਹੇ ਹਾਂ।
ਸੋ।
ਭਾਜੀ, ਪਹਿਲਾਂ ਆਪਣਾ ਨਾਮ ਦੱਸੋ।
ਮੈਂ ਜੀ ਰਾਹੁਲ ਕੁਮਾਰ, ਯੂਥ ਪ੍ਰੈਜ਼ੀਡੈਂਟ, ਜ਼ਿਲ੍ਹਾ ਅੰਮ੍ਰਿਤਸਰ ਯੂਥ congress ਤੋਂ।
ਗੁਰਜੀਤ ਸਿੰਘ ਔਜਲਾ ਨੂੰ ਟਿਕਟ ਦੇ ਕੇ ਕਾਂਗਰਸ ਪਾਰਟੀ ਵੱਲੋਂ ਨਵਾਜ਼ਿਆ ਗਿਆ, ਕੀ ਕਹਿਣਾ ਚਾਹੋਗੇ ਸਰ?
ਮੈਂ ਜੀ ਸਭ ਤੋਂ ਪਹਿਲਾਂ ਆਪਣੀ ਹਾਈ ਕਮਾਂਡ ਸ਼੍ਰੀਮਤੀ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਖੜਗੇ ਸਾਹਿਬ ਤੇ ਸਾਡੇ ਇੰਚਾਰਜ ਦਵਿੰਦਰ ਯਾਦਵ ਜੀ ਤੇ ਹਾਈ ਕਮਾਂਡ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਦੋ ਵਾਰ ਵਿਨਰ ਐਮਪੀ ਗੁਰਜੀਤ ਸਿੰਘ ਔਜਲਾ ਜੀ ਨੂੰ ਤੀਜੀ ਵਾਰ ਸਾਡੇ ਅੰਮ੍ਰਿਤਸਰ ਲੋਕ ਸਭਾ ਦੀ ਸੀਟ ਤੇ ਇਹ ਉਮੀਦਵਾਰ ਐਲਾਨਿਆ ਹੈ। ਇਹਨਾਂ ਨੂੰ ਅਸੀਂ ਪਿਛਲੀ ਵਾਰ ਤੋਂ ਇਸ ਵਾਰ ਲੱਖ ਵੋਟ ਤੋਂ ਪਿਛਲੀ ਵਾਰੀ ਜਿੱਤੇ, ਇਸ ਵਾਰ ਯੂਥ congress ਦੀ ਰਹਿਨੁਮਾਈ ਦੇ ਵਿੱਚ ਯੂਥ congress ਪੂਰਾ ਜ਼ੋਰ ਲਾਵੇਗੀ। ਇਸ ਵਾਰ ਐਮਪੀ ਗੁਰਜੀਤ ਸਿੰਘ ਔਜਲਾ ਜੀ ਨੂੰ 2 ਲੱਖ ਤੋਂ ਵੱਧ ਵੋਟਾਂ ਨਾਲ ਅਸੀਂ ਜਿੱਤ ਪ੍ਰਾਪਤ ਕਰਕੇ ਭੇਜਾਂਗੇ। ਪੰਜਾਬ ਦੇ ਵਿੱਚ ਸਰਦਾਰ ਗੁਰਜੀਤ ਸਿੰਘ ਔਜਲਾ ਦੀ ਸਭ ਤੋਂ ਵੱਡੀ ਲੀਡ ਦੇ ਨਾਲ ਅੰਮ੍ਰਿਤਸਰ ਲੋਕ ਸਭਾ ਦੀ, ਜੋ ਕਿ ਇੱਕ ਹੌਟ ਸੀਟ ਮੰਨੀ ਜਾਵੇਗੀ, ਉਹਦੀ ਜਿੱਤ ਪ੍ਰਾਪਤ ਕਰਾ ਕੇ ਅਸੀਂ ਰਾਜ ਸਭਾ 'ਚ ਭੇਜਾਂਗੇ।
ਲੇਕਿਨ ਜੇਕਰ ਗੱਲ ਕੀਤੀ ਜਾਵੇ ਹੁਣ ਦੀ, ਤਾਂ ਕਿਹੜੇ ਕੈਂਡੀਡੇਟ ਨੂੰ ਜਿਹੜਾ ਤੁਸੀਂ ਮਜ਼ਬੂਤ ਸਮਝਦੇ ਹੋ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਮਣੇ?
ਦੇਖੋ ਜੀ, ਗੁਰਜੀਤ ਸਿੰਘ ਐਮਪੀ ਜਿਹੜੇ ਔਜਲਾ ਦੋ ਵਾਰੀ ਦੇ ਵਿਨਰ ਕੈਂਡੀਡੇਟ ਰਹਿ ਚੁੱਕੇ ਨੇ, ਜਿਨ੍ਹਾਂ ਨੇ ਵਿਧਾਨ ਸਭਾ ਤੋਂ ਲੈ ਕੇ ਲੋਕ ਸਭਾ ਦੇ ਵਿੱਚ ਹਰ ਲੋਕ, ਹਰ ਜ਼ਰੂਰਤ ਨੂੰ ਆਵਾਜ਼ ਉਠਾਈ ਆ, ਹਰ ਇੱਕ ਮੰਗ ਦੀ ਆਵਾਜ਼ ਉਠਾਈ ਆ। ਇਹਨਾਂ ਤੋਂ ਉੱਪਰ ਕੋਈ ਵੀ ਨਹੀਂ ਹੈਗਾ। ਇਹਨਾਂ ਦੇ ਥੱਲੇ ਸਾਰੇ ਕੱਦ ਬੌਣੇ ਹੋ ਚੁੱਕੇ ਆ ਤੇ ਇਹਨਾਂ ਤੋਂ ਉੱਪਰ ਮੈਂ ਨਹੀਂ ਸਮਝਦਾ ਕਿ ਕੋਈ ਵੀ ਕੈਂਡੀਡੇਟ, ਚਾਹੇ ਭਾਜਪਾ ਦਾ ਵਾ, ਚਾਹੇ ਅਕਾਲੀ ਦਲ ਦਾ, ਚਾਹੇ ਆਮ ਆਦਮੀ ਪਾਰਟੀ ਦਾ, ਇਹਨਾਂ ਦੇ ਕੱਦ ਬੌਣੇ ਆ ਜੀ। ਐਮਪੀ ਗੁਰਜੀਤ ਸਿੰਘ ਔਜਲਾ ਦੇ 2 ਲੱਖ ਦੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਕੇ ਲੋਕ ਸਭਾ ਦੀ ਸੀਟ ਅੰਮ੍ਰਿਤਸਰ ਦੀ ਸਭ ਤੋਂ ਹੌਟ ਸੀਟ ਤੇ ਮੰਨੀ ਜਾਊਗੀ ਤੇ ਪੰਜਾਬ 'ਚ ਸਭ ਤੋਂ ਵੱਡੀ ਲੀਡ ਨਾਲ ਸਰਦਾਰ ਗੁਰਜੀਤ ਸਿੰਘ ਔਜਲਾ ਐਮਪੀ ਸਾਹਿਬ ਬਣੇ।
Thank you sir.